ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਆਪਣੇ ਇੱਕ ਸਬਸਕ੍ਰਾਈਬਰ, ਠੀਕ ਹੈ ਜੀ, ਆਪਣੀ ਭੈਣ ਦਾ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ। ਉਹ ਕਹਿੰਦੇ ਸੀਗੇ ਵੀ ਤੁਸੀਂ ਨਿਊਡਲਾਂ ਦੀ ਰੈਸਪੀ ਦੱਸਿਓ, ਠੀਕ ਹੈ ਜੀ। ਸੋ ਅੱਜ ਬਣਾਏ ਆ ਜੀ ਆਪਾਂ ਨੇ ਨਿਊਡਲ ਬਿਲਕੁਲ ਸਿੰਪਲ ਤਰੀਕੇ ਨਾਲ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਰੈਸਪੀ ਨਾਲ ਬਣੇ ਰਹੋ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਨਿਊਡਲ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੇ ਆ ਜੀ ਆਪਾਂ ਨੂੰ ਨਿਊਡਲ। ਇਹ ਆਮ, ਠੀਕ ਹੈ ਜੀ, ਜਿੱਦਾਂ ਮੰਨ ਲਓ ਕੋਈ ਬਰਗਰਾਂ ਵਾਲੀ ਦੁਕਾਨ ਹੁੰਦੀ ਬੇਕਰੀ ਦੀ, ਜਿਵੇਂ ਕਿ ਆਮ ਰੈਡੀਮੇਡ ਬਾਜ਼ਾਰ ਤੋਂ ਮਿਲ ਜਾਂਦੀ ਹੈ, ਠੀਕ ਹੈ ਜੀ। ਇਹ ਇਹ ਕਿੱਲੋ ਦਾ ਪੈਕਟ ਹੈ, ਯਾਨੀ ਚਾਲੀ ਪੰਜਾਹ ਰੁਪਏ ਦਾ ਮਿਲ ਜਾਂਦਾ ਇਹ। ਤੇ ਆਪਾਂ ਨੇ ਬਣਾਉਣੇ ਆ ਜੀ ਅੱਧੇ। ਤੇ ਆਪਾਂ ਪਹਿਲਾਂ ਕਰਦੇ ਹਾਂ ਸਬਜ਼ੀ ਦੀ ਕਟਿੰਗ, ਠੀਕ ਹੈ ਜੀ। ਆ ਮੈਂ ਸ਼ਿਮਲਾ ਮਿਰਚ ਲੈ ਲਈ, ਆ ਦੇਖੋ, ਜਿਹਦਾ ਤੁਸੀਂ ਲੰਬੀ ਕੱਟਣੀ ਹੋਈ, ਠੀਕ ਹੈ, ਲੰਬੀ ਇਹ ਮੈਂ ਨਿਊਡਲ ਮਾ ਵਧੀਆ ਲੱਗਦੀ ਆ ਤਾਂ ਇਦਾਂ ਕੱਟ ਦਿਓ, ਨਹੀਂ ਇਹਦਾ ਆਪਾਂ ਕੱਟ ਮਾਰ ਲੂੰਗੇ ਗੱਬੇ ਤੇ, ਠੀਕ ਹੈ ਜੀ, ਥੋੜੀ ਛੋਟੀ ਹੋ ਜੂਗੀ। ਇਸ ਤਰੀਕੇ ਨਾਲ ਜਿਹੜੀ ਤੁਸੀਂ ਸ਼ਿਮਲਾ ਮਿਰਚ ਕੱਟ ਲਿਓ। ਤੇ ਲਓ ਜੀ, ਥੋੜੀ ਜਿਹੀ ਬੰਦ ਗੋਭੀ ਕਰ ਲਾਂਗੇ ਬਰੀਕ, ਠੀਕ ਹੈ ਜੀ, ਇਸ ਤਰੀਕੇ ਨਾਲ ਲੰਬੀ ਲੰਬੀ। ਆਹ ਦੇਖੋ, ਇਦਾਂ ਬਰੀਕ ਬਰੀਕ ਕੱਟਣੀ ਆਪਾਂ ਨੇ, ਜ਼ਿਆਦਾ ਮੋਟੀ ਆ, ਠੀਕ ਹੈ ਜੀ, ਚੰਗੀ ਨਹੀਂ ਲੱਗਦੀ ਹੈਗੀ ਨਿਊਡਲ ਦੇ ਵਿੱਚ। ਤੇ ਇਸ ਤਰੀਕੇ ਨਾਲ ਬਰੀਕ ਬਰੀਕ ਆਪਾਂ ਜਿੰਨੀ ਕੁ ਆਪਾਂ ਨੂੰ ਚਾਹੀਦੀ ਹੋਈ, ਠੀਕ ਹੈ ਜੀ, ਮੰਨ ਲਓ ਉਨੀ ਕੁ ਆਪਾਂ ਬੰਦ ਗੋਭੀ ਕੱਟ ਲਾਂਗੇ। ਤੇ ਲਓ ਜੀ, ਹੁਣ ਆਪਾਂ ਕੱਟਦੇ ਹਾਂ ਗਾਜਰ। ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਕਰਾ ਦਈਏ ਬੰਦਿਆਂ ਦੀ, ਠੀਕ ਹੈ ਜੀ। ਕਰਦੇ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਿਊਡਲ ਖਾਉਂਗੇ ਅੱਜ?
ਹਾਂਜੀ।
ਚਲੋ ਫੇਰ ਠੀਕ ਹੈ। ਤੇ ਲਓ ਜੀ, ਸਹਿਜ ਨਹੀਂ ਤਿਆਰ ਖੜੇ ਨਿਊਡਲ ਖਾਣੇ ਨੂੰ। ਤੇ ਲਓ ਜੀ, ਪਹਿਲਾਂ ਗਾਜਰ, ਠੀਕ ਹੈ ਜੀ, ਆਪਾਂ ਨੇ ਐਡਾ ਕੁ ਪੀਸ ਕਰ ਲੈਣਾ ਇਹਦਾ। ਤੇ ਉਸ ਤੋਂ ਬਾਅਦ, ਠੀਕ ਹੈ ਜੀ, ਐਦਾਂ ਆਪਾਂ ਇਹਨੂੰ ਇਹਦੀਆਂ ਕਤਲੀਆਂ ਜਿਹੀਆਂ ਤਾਰ ਲਵਾਂਗੇ ਸਾਈਡ ਪਰ ਤੇ। ਤੇ ਫਿਰ, ਠੀਕ ਹੈ ਜੀ, ਇਸ ਤਰੀਕੇ ਨਾਲ ਬਰੀਕ ਬਰੀਕ ਇਹਨੂੰ ਆਪਾਂ ਜਿਹੜੀ ਉਹ ਕੱਟ ਲੂੰਗੇ। ਕੱਟਣ ਤੋਂ ਪਹਿਲਾਂ, ਠੀਕ ਹੈ ਜੀ, ਗਾਜਰ ਨੂੰ ਪਿੱਲਰ ਜ਼ਰੂਰ ਕਰ ਲਿਓ ਤੇ ਇੱਕ ਧੋ ਜ਼ਰੂਰ ਲਿਓ, ਠੀਕ ਹੈ ਜੀ। ਇਸ ਤਰੀਕੇ ਦੀਆਂ ਗਾਜਰਾਂ ਕਰ ਲੂੰਗੇ ਆਪਾਂ। ਤੇ ਲਓ ਜੀ, ਇੱਕ ਲਵਾਂਗੇ ਆਪਾਂ ਪਿਆਜ਼, ਠੀਕ ਹੈ ਜੀ। ਆਹ ਥੋੜ੍ਹਾ ਜਿਹਾ ਆਪਾਂ ਨੇ ਤਿਰਛੇ ਟਾਈਪ ਨੂੰ ਕੱਟਣਾ, ਦੇਖੋ, ਠੀਕ ਹੈ ਜੀ, ਇਸ ਤਰੀਕੇ ਨਾਲ। ਆ ਲਓ, ਇਹਨੂੰ ਇਸ ਤਰੀਕੇ ਨਾਲ ਇਹਦੇ, ਠੀਕ ਹੈ ਜੀ, ਜ਼ਿਆਦਾ ਮੋਟਾ ਨਹੀਂ ਕੱਟਣਾ ਹੈਗਾ। ਇਸ ਤਰੀਕੇ ਨਾਲ ਪਿਆਜ਼ ਕੱਟ ਲੂੰਗੇ, ਕਿਉਂਕਿ ਇੱਦਾਂ ਜਿਹੜਾ ਪਿਆਜ਼ ਕੱਟ ਕੇ ਪਾਉਂਦੇ, ਠੀਕ ਹੈ ਜੀ, ਨਿਊਡਲ ਦੇ ਵਿੱਚ ਵਧੀਆ ਲੱਗਦਾ ਉਹ।
ਬਾਏ।
ਤੇ ਲਓ ਜੀ, ਹੁਣ ਕੱਟਾਂਗੇ ਹਰੀਆਂ ਮਿਰਚਾਂ।
ਹਰੀ ਹਰੀ।
ਠੀਕ ਹੈ ਜੀ। ਇਹਨਾਂ ਨੂੰ ਵੀ ਬਰੀਕ ਚੌਪ ਕਰ ਲਾਂਗੇ, ਚਾਹੇ ਕੁੰਡੀ ਕਾਂਡੀ ਮੈਂ ਕੁੱਟ ਲਿਓ ਤਾਂ ਵੀ ਕੋਈ ਚੱਕਰ ਨਹੀਂ, ਜਾਂ ਮਿਕਸੀ ਕਰ ਲਿਓ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਆ। ਤੇ ਲਓ ਜੀ, ਇੱਧਰ ਸਬਜ਼ੀਆਂ ਦੀ ਕਟਿੰਗ ਵੀ ਹੋ ਗਈ, ਠੀਕ ਹੈ ਜੀ। ਨਿਊਡਲ ਆਪਾਂ ਨੇ ਅੱਧੇ ਕਰ ਲਏ ਤੇ ਇੱਧਰ ਆਪਾਂ ਨੇ ਕੜਾਹੀ ਰੱਖਤੀ, ਠੀਕ ਹੈ ਜੀ, ਉਬਾਲਣ ਵਾਸਤੇ ਨਿਊਡਲਾਂ ਨੂੰ। ਵਿੱਚ ਪਾ ਤਿਆ ਪਾਣੀ ਤੇ ਹੁਣ ਪਹਿਲਾਂ ਨਿਊਡਲ ਉਬਾਲਦੇ ਹਾਂ, ਫਿਰ ਮਾਰਾਂਗੇ ਤੜਕਾ। ਤੇ ਲਓ ਜੀ, ਪਾਣੀ ਨੂੰ ਉਬਾਲੀ ਹਲੇ ਆਈ ਨਹੀਂ ਹੈਗੀ, ਆ ਰਹੀ ਆ। ਤੇ ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਔਰੇਂਜ ਕਲਰ ਪਾ ਦੇਣਾ, ਠੀਕ ਹੈ ਜੀ। ਇਹਨਾਂ ਨਾਲ ਨਿਊਡਲਾਂ ਦਾ ਜਿਹੜਾ ਕਲਰ ਹੈ ਥੋੜ੍ਹਾ ਜਿਹਾ ਵਧੀਆ ਆ ਜਾਂਦਾ ਹੈ, ਠੀਕ ਹੈ ਜੀ। ਯਾਨੀ ਜ਼ਿਆਦਾ ਵੀ ਨਹੀਂ ਪਾਉਣਾ ਹੈਗਾ, ਬਸ ਇੰਨਾ ਕੁ ਪਾਉਣਾ ਵੀ ਨਿਊਡਲਾਂ ਦਾ ਜਿਹੜਾ ਕਲਰ ਹੈ ਥੋੜ੍ਹਾ ਜਿਹਾ ਔਰੇਂਜ ਹੋ ਜਾਵੇ। ਤੇ ਲਓ ਜੀ, ਪਾਣੀ ਨੂੰ ਉਬਾਲੀ ਆ ਚੁੱਕੀ ਆ, ਆ ਲਓ, ਠੀਕ ਹੈ ਜੀ। ਤੇ ਨਿਊਡਲ ਤੁਸੀਂ ਹਮੇਸ਼ਾ ਇਹਦੇ ਵਿੱਚ ਜਦੇ ਪਾਉਣੇ ਆ ਜਦੋਂ ਪਾਣੀ ਨੂੰ ਉਬਾਲੀ ਆ ਜਾਵੇ। ਔਰ ਪਾਣੀ ਕੜਾਹੀ ਦੇ ਵਿੱਚ, ਠੀਕ ਹੈ ਜੀ, ਖੁੱਲ੍ਹਾ ਹੋਣਾ ਚਾਹੀਦਾ ਏ। ਤੇ ਕਦੇ ਵੀ ਠੰਡੇ ਪਾਣੀ ਦੇ ਵਿੱਚ, ਜਿਵੇਂ ਮੰਨ ਲਓ ਉੱਧਰ ਪਾਣੀ ਰੱਖ ਤਿਆ ਤੇ ਉੱਧਰ ਨਿਊਡਲ ਪਾ ਤੇ, ਇੱਦਾਂ ਨਹੀਂ ਪਾਉਣੇ। ਨਿਊਡਲ ਪਾਉਣੇ ਹਮੇਸ਼ਾ ਜਦੋਂ ਵੀ ਪਾਣੀ ਨੂੰ ਉਬਾਲੀ ਆ ਜਾਵੇ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਜਦੋਂ ਉਬਾਲੀ ਆ ਗਈ ਫਿਰ ਸੇਕ ਕਰਾਂਗੇ ਥੋੜ੍ਹਾ ਜਿਹਾ ਘੱਟ। ਪਹਿਲਾਂ ਇਹਨੂੰ ਉਬਾਲੀ ਆ ਲੈਣ ਦਿਓ, ਕੋਈ ਨੂਣ ਨਹੀਂ ਪਾਉਣਾ ਇਹਦੇ ਵਿੱਚ, ਕੋਈ ਕੁਛ ਨਹੀਂ ਪਾਉਣਾ, ਠੀਕ ਹੈ ਜੀ। ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਦੀ ਬੱਤ 'ਤੇ ਆਪਾਂ ਨੇ ਨਿਊਡਲ ਚੱਕਣੇ ਆ। ਤੇ ਲਓ ਜੀ, ਜਦੋਂ ਇਹਨੂੰ ਉਬਾਲੀ ਆ ਜਾਵੇ, ਠੀਕ ਹੈ ਜੀ, ਤੇ ਵਿੱਚ ਵਿੱਚ ਮੈਂ ਹਿਲਾਈ ਜ਼ਰੂਰ ਜਾਣਾ ਇਹਨੂੰ ਕਿਸੇ ਚੀਜ਼ ਨਾਲ। ਤੇ ਹੁਣ ਸੇਕ ਕਰ ਦਾਂਗੇ ਥੋੜ੍ਹਾ ਜਿਹਾ ਘੱਟ, ਠੀਕ ਹੈ ਜੀ, ਯਾਨੀ ਮੀਡੀਅਮ ਸੇਕ ਕਰ ਦੇਣਾ ਆਪਾਂ ਨੇ ਇਹ ਟਾਈਮ 'ਤੇ, ਤਾਂ ਜੋ ਇਹ ਕੜਾਹੀ ਦੇ ਬਾਹਰ ਨਾ ਆਵੇ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ, ਹਾਲੇ ਇਹ 'ਚ ਥੋੜ੍ਹੀ ਜਿਹੀ ਕਸਰ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਚੱਕ ਕੇ, ਠੀਕ ਹੈ ਜੀ। ਹਲਕੀ ਜਿਹੀ ਕਸਰ ਹੈ, ਆਪਾਂ ਨੇ ਇਹਨੂੰ ਇੱਕ ਅੱਧਾ ਮਿੰਟ ਪਕਾਉਣਾ ਬਸ। ਯਾਨੀ ਟੋਟਲ ਜਦੋਂ ਉਬਾਲੀ ਆ ਜਾਵੇ, ਵੱਧ ਤੋਂ ਵੱਧ ਜਦੋਂ ਮੰਨ ਲਓ ਪਾਣੀ ਨੂੰ ਉਬਾਲੀ ਆ ਗਈ, ਆਪਾਂ ਨੇ ਨਿਊਡਲ ਵਿੱਚ ਪਾਤੀਆਂ, ਤਾਂ ਵੱਧ ਤੋਂ ਵੱਧ ਦੋ ਜਾਂ ਢਾਈ ਮਿੰਟ ਲੱਗਦੇ ਇਹਨੂੰ ਪੱਕਣ ਨੂੰ, ਠੀਕ ਹੈ ਜੀ। ਜ਼ਿਆਦਾ ਨਹੀਂ ਲੱਗਦੇ ਹੈਗੇ, ਕਿਉਂਕਿ ਜੇ ਜ਼ਿਆਦਾ ਉਬਾਲੂਗੇ ਫਿਰ ਇਹਨਾਂ ਨੇ ਗਲ ਜਾਣਾ ਅਤੇ ਜਦੋਂ ਆਪਾਂ ਇਹਨਾਂ ਨੂੰ ਬਣਾਉਂਗੇ ਬਿਲਕੁਲ ਸਵਾਦ ਨਹੀਂ ਆਉਂਦਾ ਨਿਊਡਲਾਂ ਦਾ। ਇਸ ਕਰਕੇ ਥੋੜ੍ਹੀਆਂ ਜਿਹੀਆਂ ਆਪਾਂ ਨੇ ਇਹ ਹਲਕੀਆਂ ਜਿਹੀਆਂ ਕੱਚੀਆਂ ਤਾਰਨੀਆਂ ਹੁੰਦੀਆਂ, ਠੀਕ ਹੈ ਜੀ। ਨਿਊਡਲ ਦੇ ਵਿੱਚ ਇੱਕ ਚਿੱਟਾ ਜਿਹਾ ਦਿਖਣਾ ਚਾਹੀਦਾ ਏ, ਆਹ ਦੇਖੋ। ਅਤੇ ਹਲੇ ਥੋੜ੍ਹਾ ਜਿਹਾ ਜ਼ਿਆਦਾ ਏ, ਇਹਨੂੰ ਥੋੜ੍ਹਾ ਜਿਹਾ ਘੱਟ ਕਰਕੇ ਆਪਾਂ ਮੰਨ ਲਓ ਜਦੋਂ ਮਾੜਾ ਜਿਹਾ ਘੱਟ ਗਿਆ ਇਹ, ਫਿਰ ਚੱਕਦੇ ਹਾਂ। ਵੱਧ ਤੋਂ ਵੱਧ ਨਿਊਡਲ ਤੁਸੀਂ ਸਿਰਫ ਦੋ ਤੋਂ ਢਾਈ ਮਿੰਟ ਪਕਾਉਣੀਆਂ ਬਸ, ਜ਼ਿਆਦਾ ਨਹੀਂ ਪਕਾਉਣੀਆਂ ਹੈਗੀਆਂ। ਤੇ ਲਓ ਜੀ, ਤੇ ਲਓ ਜੀ, ਨਿਊਡਲ ਆਪਣੀ ਪੱਕ ਗਈ ਆ ਜੀ, ਆਹ ਦੇਖੋ, ਠੀਕ ਹੈ ਜੀ। ਤੇ ਇਹਨੂੰ ਹੁਣ ਕੱਢਦੇ ਆ ਕਿਸੇ ਝਾਰਨੀ ਦੇ ਉੱਪਰ। ਤੇ ਲਓ ਜੀ, ਆਪਾਂ ਨੇ ਇਦਾਂ ਦੀ ਕਿਸੇ ਜਿਹਦੇ ਮੈਨੂੰ ਗਲੀਆਂ ਹੋਵੇ ਝਾਰਨੀ ਪਰ ਇਹਨੂੰ ਕੱਢ ਲੈਣਾ, ਠੀਕ ਹੈ ਜੀ। ਕੱਢਣ ਤੋਂ ਆਪਾਂ ਨੇ ਇੱਕ ਅੱਧਾ ਮਿੰਟ ਬਾਅਦ ਇਹਦੇ ਪਰ ਪਾਣੀ ਪਾਉਣਾ, ਠੀਕ ਹੈ ਜੀ, ਠੰਡਾ, ਤਾਂ ਜੋ ਇਹ ਜ਼ਿਆਦਾ ਨਾ ਗਲੇ, ਠੀਕ ਹੈ ਜੀ, ਇੱਕ ਕੱਲੀਆਂ ਕੱਲੀਆਂ ਰਹੇ। ਆਪਾਂ ਨੇ ਇਹਦੇ ਤੇ ਪਾਉਣਾ ਪਾਣੀ, ਆਹ ਲਓ, ਠੀਕ ਹੈ ਜੀ। ਇੱਕ ਤਾਂ ਇਹ ਠੰਡੀਆਂ ਹੋ ਜਾਂਦੀਆਂ ਏ ਤੇ ਇੱਕ ਕੱਲੀਆਂ ਕੱਲੀਆਂ ਹੋ ਜਾਂਦੀਆਂ। ਇੱਕ ਜਿਹੜਾ ਇਹਨਾਂ ਦਾ ਚੀੜਾ ਪਾਣੀ ਹੁੰਦਾ, ਠੀਕ ਹੈ ਜੀ, ਐਕਸਟਰਾ ਜਿਹੜਾ ਨਿਊਡਲਾਂ ਦੇ ਨਾਲ ਹੁੰਦਾ ਏ, ਉਹ ਸਾਰਾ ਨਿਕਲ ਜਾਂਦਾ। ਤੇ ਲਓ ਜੀ, ਜਦੋਂ ਆਪਣੀਆਂ ਨਿਊਡਲਾਂ ਮਾੜੀਆਂ ਠੰਡੀਆਂ ਹੋ ਗਈਆਂ, ਫਿਰ ਆਪਾਂ ਨੇ ਥੋੜ੍ਹੀਆਂ ਇਹ ਫੋਲ ਦੇਣੀਆਂ, ਠੀਕ ਹੈ ਜੀ, ਚਾਰ ਤੋਂ ਪੰਜ ਮਿੰਟ ਵਾਸਤੇ, ਤਾਂ ਜੋ ਜਿਹੜਾ ਐਕਸਟਰਾ ਪਾਣੀ ਇਹਨਾਂ ਦਾ ਉਹ ਨਿਕਲ ਜਾਵੇ, ਠੀਕ ਹੈ ਜੀ। ਇਹਨਾਂ ਦੇ ਵਿੱਚ ਪਾਣੀ ਜ਼ਿਆਦਾ ਨਹੀਂ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਲਾਵਾਂਗੇ ਆਪਾਂ ਇਹਨਾਂ ਨੂੰ ਹਲਕਾ ਜਿਹਾ ਰਿਫਾਈਂਡ। ਤੇ ਲਓ ਜੀ, ਜਦੋਂ ਆਪਣੇ ਨਿਊਡਲ ਥੋੜ੍ਹੇ ਜਿਹੇ ਠੰਡੇ ਹੋ ਗਏ, ਠੀਕ ਹੈ ਜੀ, ਪਾਣੀ ਨੁੱਚੜ ਗਿਆ, ਫਿਰ ਆਪਾਂ ਨੇ ਇਹਦੇ ਪਰ ਹਲਕਾ ਹਲਕਾ ਰਿਫਾਈਂਡ ਪਾਉਣਾ, ਠੀਕ ਹੈ ਜੀ, ਜ਼ਿਆਦਾ ਵੀ ਨਹੀਂ ਪਾਉਣਾ ਹੈਗਾ। ਸਿਰਫ ਇੰਨੇ ਕੁ ਨਿਊਡਲਾਂ ਪਰ ਆਪਾਂ ਨੇ ਵੱਧ ਤੋਂ ਵੱਧ ਦੋ ਚਮਚੇ ਰਿਫਾਈਂਡ ਦੇ ਪਾਉਣੇ ਬਸ। ਤੇ ਲਓ ਜੀ, ਇਹ ਤੋਂ ਬਾਅਦ ਆਪਾਂ ਨੇ ਹਲਕਾ ਹਲਕਾ ਇਹਨੂੰ, ਠੀਕ ਹੈ ਜੀ, ਐਦਾਂ ਸਾਰੇ ਰਿਫਾਈਂਡ ਜਿਹੜਾ ਆਪਾਂ ਨੇ ਲਾਇਆ, ਮਤਲਬ ਜ਼ਿਆਦਾ ਵੀ ਨਾ ਲਾਇਓ ਰਿਫਾਈਂਡ, ਤੇ ਇਹਨੂੰ ਮਿਕਸ ਕਰ ਦੇਣਾ, ਠੀਕ ਹੈ ਜੀ, ਤਾਂ ਜੋ ਸਾਰੀਆਂ ਨਿਊਡਲਾਂ ਪਰ ਲੱਗ ਜਾਵੇ। ਤੇ ਲਓ ਜੀ, ਰਿਫਾਈਂਡ ਲੱਗ ਗਿਆ। ਹੁਣ ਤਕਰੀਬਨ ਇਹਨੂੰ ਆਪਾਂ ਪੰਦਰਾਂ ਤੋਂ ਵੀਹ ਮਿੰਟ ਜਾਂ ਅੱਧਾ ਘੰਟਾ ਐਦਾਂ ਹੀ ਛੱਡ ਦੂੰਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ, ਕਿਉਂਕਿ ਗਰਮ ਗਰਮ ਨਾ ਬਣਾਇਓ, ਫਿਰ ਇਹ ਖਰਾਬ ਹੋ ਜੂਗੇ, ਠੀਕ ਹੈ ਜੀ, ਇਕੱਠੀਆਂ ਜਿਹੀਆਂ ਬਣੂਗੀਆਂ। ਤੇ ਇਹਨਾਂ ਨੂੰ ਤਕਰੀਬਨ ਅੱਧਾ ਪੌਣਾ ਪੌਣਾ ਘੰਟਾ ਹੀ ਰੱਖ ਲਓ ਮੰਨ ਲਓ, ਠੀਕ ਹੈ, ਅੱਧਾ ਘੰਟਾ ਜਾਂ ਪੌਣਾ ਘੰਟਾ ਇੱਦਾਂ ਹੀ ਛੱਡ ਦੋਗੇ। ਤੇ ਉਸ ਤੋਂ ਬਾਅਦ ਫਿਰ ਬਣਾਉਂਦੇ ਆ ਜੀ ਨਿਊਡਲ। ਤੇ ਲਓ ਜੀ, ਨਿਊਡਲ ਆਪਣੇ ਰੈਡੀ ਆ, ਠੀਕ ਆ ਜੀ, ਆਹ ਦੇਖੋ, ਐਨ ਪੂਰੇ ਇੱਕ ਨੰਬਰ ਹੈ। ਤੇ ਲਓ ਜੀ, ਹੁਣ ਮਾਰਦੇ ਆ ਫਿਰ ਤੜਕਾ। ਤੇ ਲਓ ਜੀ, ਕੜਾਹੀ ਆਪਾਂ ਨੇ ਰੱਖ ਲਈ ਚੁੱਲ੍ਹੇ ਤੇ, ਗੈਸ ਚੁੱਲ੍ਹੇ ਤੇ, ਠੀਕ ਹੈ ਜੀ। ਤੇ ਹੁਣ ਇਹਦੇ 'ਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ, ਠੀਕ ਹੈ ਜੀ। ਤੁਸੀਂ ਰਿਫਾਈਂਡ ਵਰਤ ਲਿਓ, ਤੁਹਾਡੀ ਮਰਜ਼ੀ ਹੈ, ਪਰ ਮੇਰੇ ਹਿਸਾਬ ਨਾਲ, ਠੀਕ ਹੈ ਜੀ, ਤੁਸੀਂ ਜਿਹੜੀਆਂ ਇਹ ਤੜਕਾ ਮਾਰਨਾ, ਠੀਕ ਹੈ ਜੀ, ਤੜਕਾ ਤੁਸੀਂ ਸਰ੍ਹੋਂ ਦੇ ਤੇਲ ਦਾ ਹੀ ਮਾਰਿਓ, ਸਾਫ਼ ਤੇਲ ਦਾ, ਠੀਕ ਹੈ ਜੀ। ਤੇ ਲਓ ਜੀ, ਸਰ੍ਹੋਂ ਦੇ ਤੇਲ ਨੂੰ ਕਰਦੇ ਆ ਨਾ ਗਰਮ ਚੰਗੀ ਤਰ੍ਹਾਂ, ਤੇ ਇਹਦਾ ਸੇਕ ਕਢਾ ਲਿਓ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ ਸੇਕ ਕਢਾਉਣਾ ਆਪਾਂ ਨੇ। ਤੇ ਲਓ ਜੀ, ਤੇਲ ਆਪਣਾ ਪੂਰਾ ਗਰਮ ਹੈ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਪਿਆਜ਼, ਠੀਕ ਹੈ ਜੀ। ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ, ਤੇ ਉਸ ਤੋਂ ਬਾਅਦ ਪਾਵਾਂਗੇ ਗਾਜਰਾਂ ਤੇ ਸ਼ਿਮਲਾ ਮਿਰਚ, ਠੀਕ ਹੈ ਜੀ। ਸਬਜ਼ੀਆਂ ਆਪਾਂ ਨੇ ਹਲਕੀਆਂ ਜਿਹੀਆਂ ਭੁੰਨਣੀਆਂ ਬਸ। ਤੇ ਜਦੋਂ ਸਬਜ਼ੀਆਂ ਹਲਕੀਆਂ ਜਿਹੀਆਂ ਭੁੰਨ ਹੋ ਗਈਆਂ, ਫਿਰ ਪਾ ਦਾਂਗੇ ਆਪਾਂ ਇਹਦੇ ਵਿੱਚ ਬੰਦ ਗੋਭੀ। ਤੇ ਗੈਸ ਦੀ ਫਲੇਮ ਆ ਜਿਹੜੀ ਤੁਸੀਂ ਫੁੱਲ ਰੱਖਣੀ ਆ, ਘੱਟ ਨਹੀਂ ਕਰਨੀ ਹੈਗੀ।
ਤੇ ਨਾਲੇ ਪਾ ਦਾਂਗੇ ਗ੍ਰੀਨ ਚਿੱਲੀ, ਠੀਕ ਹੈ ਜੀ, ਹਰੀਆਂ ਮਿਰਚਾਂ ਕੱਟੀਆਂ ਹੋਈਆਂ ਟੇਸਟ ਅਕੋਰਡਿੰਗ। ਤੇ ਇਹਨੂੰ ਆਪਾਂ ਨੇ, ਠੀਕ ਹੈ ਜੀ, ਐਨ ਤਕਰੀਬਨ ਇੱਕ ਦੋ ਮਿੰਟ ਭੁੰਨਣਾ ਪੂਰੇ ਸੇਕ ਪਰ, ਯਾਨੀ ਸਬਜ਼ੀਆਂ ਦਾ ਪਾਣੀ ਵੀ ਨਹੀਂ ਕੱਢਣਾ ਆਪਾਂ ਨੇ, ਠੀਕ ਹੈ ਜੀ। ਤੇ ਸਿਰਫ ਹਲਕੀ ਜਿਹੀ ਭੁੰਨਣੀ ਆ ਸੇਕ ਪਰ ਇਹ, ਮੰਨ ਲਓ ਥੋੜ੍ਹੀ ਜਿਹੀ ਕਰੰਚੀ ਜਿਹੀਆਂ ਹੋ ਜਾਵੇ, ਔਰ ਸੇਕ ਫੁੱਲ ਰੱਖਣਾ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਨਿਊਡਲ। ਤੇ ਹੁਣ ਤੁਸੀਂ ਮਾੜੀ ਜੀ ਫਾਸਟ ਕੁੱਕ ਕਰਨੀ ਆ, ਠੀਕ ਹੈ ਜੀ, ਕੁਕਿੰਗ। ਨੂਣ ਪਾਉਂਗੇ ਟੇਸਟ ਅਕੋਰਡਿੰਗ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਨਾਲੇ ਪਾ ਦੇਣੀ ਆ ਸੋਇਆ ਸੌਸ, ਠੀਕ ਹੈ ਜੀ। ਢੱਕਣ ਪਰ ਨਾਲ ਪਾ ਲਿਓ ਜਾਂ ਚਮਚ ਨਾਲ ਪਾ ਲਿਓ, ਠੀਕ ਹੈ ਜੀ। ਦੋ ਕੁ ਚਮਚੇ ਪਾਉਣੇ ਆ ਤੇ ਇੱਕ ਢੱਕਣ ਆਪਾਂ ਨੇ ਪਾ ਲੈਣਾ, ਠੀਕ ਹੈ ਜੀ, ਸਿਰਕੇ ਦਾ। ਤੇ ਉਸ ਤੋਂ ਬਾਅਦ ਦੋ ਕੁ ਚਮਚੇ ਪਾਵਾਂਗੇ, ਠੀਕ ਹੈ ਜੀ, ਟਮਾਟੋ ਸੌਸ। ਲਓ ਜੀ, ਇਹਨੂੰ ਕਰਦੇ ਹਾਂ ਹੁਣ ਮਿਕਸ, ਠੀਕ ਹੈ ਜੀ। ਇਸ ਤਰੀਕੇ ਨਾਲ ਸਾਰੀ ਨੂੰ ਕਰਾਂਗੇ ਮਿਕਸ ਤੇ ਇਸ ਤਰੀਕੇ ਨਾਲ ਤੁਸੀਂ ਇਹ ਹਿਲਾਈ ਜਾਣੀ, ਠੀਕ ਹੈ ਜੀ। ਆ ਲਓ, ਠੀਕ ਹੈ ਜੀ। ਤੇ ਇਦਾਂ ਸੇਕ ਪੂਰਾ ਰੱਖਿਓ, ਸੇਕ ਘੱਟ ਨਾ ਕਰਿਓ, ਠੀਕ ਹੈ ਜੀ। ਤੇ ਇੱਕ ਗੱਲ ਦਾ ਖਿਆਲ ਰੱਖਿਓ, ਜਦੋਂ ਵੀ ਨਿਊਡਲ ਬਣਾਉਣੇ ਆ, ਕੜਾਹੀ ਆ ਤਾਂ ਨੌਨ ਸਟਿਕ ਹੋਣੀ ਚਾਹੀਦੀ ਆ ਜਾਂ ਲੋਹੇ ਦੀ, ਠੀਕ ਹੈ ਜੀ। ਸਿਲਵਰ ਦੀ ਕੜਾਹੀ ਨਾ ਲਿਓ, ਸਿਲਵਰ ਦੀ ਕੜਾਹੀ 'ਚ ਇਹ ਜਿਹੜੀ ਨਿਊਡਲ ਤੁਹਾਡੀ ਥੱਲੇ ਲੱਗੂਗੀ। ਤੇ ਲਓ ਜੀ, ਹੁਣ ਇਹਨੂੰ ਪੂਰੇ ਸੇਕ ਪਰ ਆਪਾਂ, ਠੀਕ ਹੈ ਜੀ, ਤਿੰਨ ਕੁ ਮਿੰਟ ਚੰਗੀ ਤਰ੍ਹਾਂ ਰਾੜੂਗੇ ਐਨ, ਤਾਂ ਜੋ ਇਹ ਐਨ ਰੜ ਜਾਵੇ। ਤੇ ਨਿਊਡਲ ਬਣਾਉਂਦੇ ਬਣਾਉਂਦੇ ਜੇ ਮੰਨ ਲਓ ਨਿਊਡਲ ਤੁਹਾਡੀ ਥੱਲੇ ਲੱਗ ਰਹੀ ਹੈ, ਠੀਕ ਹੈ ਜੀ, ਫਿਰ ਤੁਸੀਂ ਸਮਝ ਲਓ ਵੀ ਨਿਊਡਲ ਤੁਹਾਡੀ ਜ਼ਿਆਦਾ ਉਬਲੀ ਹੋਈ ਹੈ। ਜੇ ਨਿਊਡਲ ਬਣਾਉਂਦੇ ਬਣਾਉਂਦੇ ਨਿਊਡਲ ਤੁਹਾਡੀ ਨਾ ਥੱਲੇ ਲੱਗੀ, ਠੀਕ ਹੈ ਜੀ, ਕੜਾਹੀ ਦੇ, ਫਿਰ ਸਮਝ ਲਓ ਉਹ ਸਹੀ ਕੁੱਕ ਹੋ ਗਈ ਆ, ਠੀਕ ਹੈ ਜੀ। ਤੇ ਲਓ ਜੀ, ਨਿਊਡਲ ਆਪਣੇ ਬਣ ਗਏ ਆ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ ਦੇ ਵਿੱਚ ਕੱਢ ਕੇ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਹਰਾ ਧਨੀਆ। ਜੇ ਤੁਹਾਡੇ ਕੋਲ ਹਰੇ ਪਿਆਜ਼ ਹੋਏ, ਠੀਕ ਹੈ ਜੀ, ਤਾਂ ਥੋੜ੍ਹੇ ਬਹੁਤੇ ਉਹ ਪਾ ਲਿਓ। ਤੇ ਹੁਣ ਕੱਢਦੇ ਆ ਪਲੇਟ ਦੇ ਵਿੱਚ। ਤੇ ਲਓ ਜੀ, ਨਿਊਡਲ ਆਪਣੇ ਰੈਡੀ ਆ ਜੀ। ਇਸ ਤਰੀਕੇ ਨਾਲ, ਠੀਕ ਹੈ ਜੀ, ਤੁਸੀਂ ਨਿਊਡਲ ਬਣਾ ਕੇ ਬਣਾ ਕੇ ਖਾ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਿਓ, ਠੀਕ ਹੈ ਜੀ, ਕਈ ਵਾਰ ਆਪਾਂ ਕਿਆ ਕਰਦੇ ਨਾ, ਨਿਊਡਲ ਦੇ ਵਿੱਚ ਦੇਖੋ ਦੇਖ ਰੀਸ ਹੈ, ਅਜੀਨਾਮੋਟੋ ਦੀ ਵਰਤੋਂ ਨਾ ਕਰਿਓ, ਠੀਕ ਹੈ ਜੀ, ਕਿਉਂਕਿ ਅਜੀਨਾਮੋਟੋ ਆ ਜਿਹੜਾ ਸਿਹਤ ਲਈ ਬਹੁਤ ਖਤਰਨਾਕ ਹੁੰਦਾ ਹੈ। ਬਹੁਤ ਸਾਰੇ ਭੈਣ ਭਰਾ ਅਜੀਨਾਮੋਟੋ ਨਿਊਡਲਾਂ ਦੇ ਵਿੱਚ ਪਾਉਂਦੇ ਵੀ ਆ, ਠੀਕ ਹੈ ਜੀ। ਤੇ।